ਮੈਨੂੰ ਸੱਟ ਲਾ ਮਰਵਾ ਦੋ ਗੋਲੀ ਮਰਵਾ ਦੋ ਮੈਂ ਨਹੀਂ ਚੁੱਪ ਕਰਦਾ ਨਾ ਪਾਨਾ ਵੀ ਨਹੀਂ ਦਾ ਬਣਾ ਬਿਨਾ ਸ਼ਰਤਾਂ ਲਿਆ ਆਕਰਾ ਕੇ ਲਿਆਉਣ ਪਾਨਾ ਕੇ ਲਾ ਦੇ ਘਰ ਵਾਸਤੇ ਲੜਦਾ ਸੀ ਕਰੋੜਾ ਰੁਪਇਆ ਪਵਾ ਗਿਆ ਗੱਲਾਂ ਰੇਖ ਬਣਾਉਂਦੇ ਕਿ 체ਨੀ ਪੱਟੀ ਸਕਾਰਪੀਓ ਤੇ ਹੁਣ ਮੈਨੂੰ ਦੱਸੋ ਹੱਥ ਖੜੇ ਕਰਕੇ ਦੀਪ ਜਿੰਦੂ ਗਦਾਸ ਕਿਹਜੋਲਾ ਸੀ ਜੋ ਰਾਸੀ ਹਜ਼ਾਰ ਦੀਪ ਜਗਾ ਗਿਆ ਸਾਡਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਉ ਉਹ ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ ਲੱਖਾਂ ਆਉਣਗੇ ਆਪਾਂ ਝੋਟਾ ਝੋਟਾ ਕੀ ਝੋਟਾ ਇੱਕ ਪਸ਼ੂ ਸਰਦਾਰ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਸਾਡੇ ਵਿੱਚ ਬੈਠੇ ਕਿਸੇ ਨਾਲਿਆ ਕੋਈ ਨਮਾ ਆਉਂਦਾ ਮੇਰੇ ਵਰਗਾ ਝੋਟਾ ਕੋਈ ਹੋਰ ਆਉਂਦਾ ਫਲਾਨਾ ਇਮਕਾ ਟਿਮਕਾ ਅਸੀਂ ਆਦੇ ਪੁਰਾਣੇ ਯੋਧਿਆਂ ਨੂੰ ਪੁੱਲ ਜਾਣੇ ਆ ਥੋੜੇ ਦਿਲ ਦੀ ਗੱਲ ਦੱਸੋ ਸਗਰੂਰ ਦੀ ਕਿ ਠੀਕ ਹੈ ਟਰਨੀਆ ਨਾ ਭਵੰਤਮਾਨ ਦੀ ਹੱਥ ਖੜੇ ਕਰ ਦੋ ਕੱਲਾ ਕੱਲਾ ਬੰਦਾ ਫੇਰ ਹੱਲ ਹੋਣਾ ਨਹੀਂ ਅਈ ਹੋਈ ਚੱਲੂ ਇੱਥੇ ਹਾਂ ਕਰ ਲੋ ਇੱਥੇ ਹਾਂ ਕਰ ਲੋ ਉਹ ਅੰਦਰ ਬੈਠਾ ਸੁਣੀ ਜੋ ਹੋਰ ਪਰਚੇ ਪਾਈ ਜਾਣਗੇ ਸਿੱਧੀ ਭਵੰਤਮਾਨ ਦੀ ਕੋਠੀ ਕੇਰੋ ਪਹਿਲਾ ਤਾਂ ਭਾਈ ਸਾਰਿਆਂ ਨੂੰ ਬਾਏ ਗੁਰੂ ਜੀ ਕਾ ਲੈ ਵੀ ਮੈਂ ਬੋਲੂ ਜਮਾ ਸੱਚ ਕਿਸੇ ਦੇ ਗੋਡੇ ਵੱਜੇ ਕਿਸੇ ਦੇ ਗੱਟੇ ਵੱਜੇ ਮੈਂ ਕਿਸੇ ਤੋਂ ਕੁਝ ਨਹੀਂ ਲੈਣਾ ਤਿੰਨ ਮਹੀਨੇ ਮੇਰੀ ਢੂਹੀ ਤੇ ਸਟੇਜ ਰਹੀ ਹੈ ਮੈਂ ਅੰਦਰ ਸੀ ਮੇਰੀ ਢੂਹੀ ਤੇ ਸਟੇਜ ਹੈ ਅੱਜ ਆਪਾਂ ਨੇ ਦੀ ਢੂਹੀ ਤੇ ਸਟੇਜ ਹੈ ਸੋਡੇ ਲੋਕਾਂ ਦਾ ਪਿਆਰ ਹੈ ਮੇਰੇ ਨਾਲ ਵੀ ਬਹੁਤ ਸੀ ਸੋਡੇ ਦਿਲਾਂ 'ਚ ਕੀ ਆ ਮੈਂ ਦੱਸੂ ਮੇਰੇ ਦਿਲ 'ਚ ਕੀ ਸੀ ਮੈਂ ਦੱਸੂ ਗੱਲ ਕਰ ਪਹਿਲਾਂ ਮੈਂ ਤੁਹਾਨੂੰ ਯਾਦ ਕਰਾਉਣਾ ਚਾਹਣਾ ਹੈ ਆਪਣੇ ਪੰਜਾਬ ਦੇ ਮੱਥੇ ਤੋਂ ਕਲੰਕ ਪੂੰਜਣ ਵਾਲਾ ਮਹਾਨ ਸੂਰਮਾ ਆਪਾਂ ਝੋਟਾ ਝੋਟਾ ਕੀ ਝੋਟਾ ਇੱਕ ਪਸ਼ੂ ਭਾ ਨਾ ਚਲੋ ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਹੈ ਮਾਨਸ ਆਪਣੇ ਮੱਥੇ ਤੋਂ ਕਲੰਕ ਬੂਲਾ ਵਾਲਾ ਬਾਪੂ ਉਹ ਖੜਾ ਸਰਦਾਰ ਜਗਤਾਰ ਸਿੰਘ ਹਵਾਰਾ ਦੇ ਬਾਪੂ ਜੀ ਸਾਡੇ ਵਿੱਚ ਬੈਠਾ ਕਿਸ ਨੇ ਨਾ ਲਿਆ ਆ ਬਾਪੂ ਖੜਾ ਹੋ ਮੈਂ ਤੇਰੇ ਸਿਰ ਪਾਉਂਦਾ ਦੀ 트래ਸ਼ ਦੀ ਐ ਅਸੀਂ ਆਪਦੇ ਸ਼ੀਰਿਆਂ ਨੂੰ ਭੁੱਲ ਜਾਂਨੇ ਆ ਕੋਈ ਨਮਾ ਆਉਂਦਾ ਮੇਰੇ ਵਰਗਾ ਛੋਟਾ ਕੋਈ ਹੋਰ ਆਉਂਦਾ ਫਲਾਨਾ ਇਮਕਾ ਟਮਕਾ ਅਸੀਂ ਆਦੇ ਪੁਰਾਣੇ ਯੋਧਿਆਂ ਨੂੰ ਭੁੱਲ ਜਾਂਨੇ ਆ ਮੈਂ ਤਿੰਨ ਮਹੀਨੇ ਅੰਦਰ ਰਿਹਾ ਸੋਡੇ ਲੋਕਾਂ ਦਾ ਪੂਰਾ ਸਾਥ ਮਿਲਿਆ ਜੂਣੀ ਨਾਲੇ ਪੂਰਾ ਗੱਜ-ਬੱਜ ਕੇ ਸਾਥ ਦਿੱਤਾ ਸਭ ਲੋਕ ਹਜੇ ਵੀ ਧਰਨਾ ਚੱਲੀ ਜਾਂਦਾ ਨਸ਼ੇ ਖਿਲਾਫ ਦਰ ਰਾਤ ਲੜਦੇ ਫਿਰਦਾ ਮੇਰੀ ਬਾਈ ਮੈਂ ਝੂਠ ਨਹੀਂ ਮਾਰਦਾ ਉਹ ਪਰਚਿਆਂ ਦੇ ਤਰੀਕਾ ਪੈਂਦੀਆਂ ਕੋਈ ਮੁਕਰਗੇ ਕੋਈ ਮੈਂ ਬਰੀ ਪਰਚਿਆਂ ਦੇ ਤਰੀਕਾ ਪੈਂਦੀਆਂ ਨੇ ਮੇਰੀਆਂ ਉਹ ਪਰਚਿਆਂ ਦੇ ਤਰੀਕਾ ਪੈਂਦੀਆਂ ਤੇ ਚਾਰ ਹੋਰ ਨਵੇਂ ਪਾਏ ਨੇ ਪਰਚੇ ਮੇਰੇ ਤੇ ਤੇ ਨਵੇਂ ਨੇ ਇਮਾਨਦਾਰ ਇਹਾਂ ਅੰਦਰ ਰਹਿਣ ਤੇ ਮੈਂ ਕੀ ਪਤਾ ਕੀ ਦੇ ਦਿੰਦੇ ਨੇ ਨਾ ਵਿਕੇ ਨਾ ਝੁਕੇ ਨਾ ਇਹ ਹਣਾ ਮੈਨੂੰ ਉਸ ਦਿਵਾਰ ਬੀਪੀ ਦੀ ਸ਼ਿਕਾਇਤ ਹੁੰਦੀ ਆ ਮੈਂ ਫੇਰ ਵੀ ਲੜਦਾ ਫਿਰਦਾ ਸੋ ਆਪਾਂ ਅੱਜ ਮੈਨੂੰ ਨਹੀਂ ਪਤਾ ਹੈਗਾ ਕਮੇਟੀ ਕੀ ਫੈਸਲਾ ਲੂਗੀ ਵੀ ਜੋ ਲੈਣਾ ਤੁਰੰਤ ਐਕਸ਼ਨ ਲਵੇ ਅਸੀਂ ਤਾਂ ਬੇਇਨਤੀ ਕਰਦੇ ਅੰਦਰ ਬੈਠਾ ਹੁਣ ਉਹ ਤਾਂ ਜੋ ਦੇ ਨੇੜੇ 27 ਸਾਲਾਂ ਤੋਂ ਬੈਠੇ ਨੇ ਉਹਨਾਂ ਦਾ ਦੇਣਾ ਕੋਈ ਦੇ ਸਕਦਾ ਦੀਪ ਸ਼ੁੱਤੂ ਭਾਈ ਸਾਡਾ ਚਲ ਗਿਆ ਅਸੀਂ ਦੀਪ ਦੇ ਜਗ੍ਹਾ ਹੋਏ ਦੀਵੇ ਆ ਹਜ਼ਾਰ ਲਾ ਕੇ ਜਾਵਾਂਗੇ ਸਾਡਾ ਅਮਰਤਪਾਲ ਸਾਨੂੰ ਜਗਾ ਗਿਆ ਫੇਰ ਬਾਹਰ ਆਊਗਾ ਕਿੰਨਾ ਚਿਰ ਸਰਕਾਰਾਂ ਰੱਖ ਲੈਣਗੀਆਂ ਲੱਖਾਂ ਆਉਣਗੇ ਕਿੰਨਾ ਸਿੱਖ ਜਾਗਿਆਗਾ ਤੇ ਭਾਈ ਲੰਗਰ ਲਾਇਆ ਮੁੰਡਿਆਣੇ ਜਿਹੜੇ ਲੰਗਰ ਛਕਣਾ ਹੋਇਆ ਛਕਿਓ ਤੇ ਬਾਈ ਬਣ ਕੇ ਜਾਇ ਆਉਣਾ ਕਾਹਲੀ ਨਾ ਕਰਿਓ ਸਾਬ ਨੂੰ ਸੁਣ ਕੇ ਜਾਇਓ ਆਪ ਆਪ ਦਾ ਪੂਰਾ ਸਮਰਥਨ ਦਿਓ ਤੇ ਜਿੱਥੇ ਸੋਨੂੰ ਕਮੇਟੀ ਕਹੂਗੀ ਮੈਂ ਤਾਂ ਕਮੇਟੀ ਨੂੰ ਬੇਨਤੀ ਕਰੂੰਗਾ ਕਿ ਸੰਗਰੂਰ ਘੇਰ ਲੋ ਭਵੰਤਮਾਨ ਦੀ ਕੋਠੀ ਦਾ ਘਰਾ ਕਰੋ ਕੱਲ ਨੂੰ ਜੇ ਤੁਸੀਂ ਮੇਰੀ ਗੱਲਾਂ ਸਹਿਮਤ ਹੋ ਕਿ ਮੈਨੂੰ ਪਤਾ ਹੈ ਅੱਜ ਮੀਟਿੰਗ ਕਰਾਂਗੇ 10 ਦਿਨਾਂ ਬਾਅਦ ਮੀਟਿੰਗ ਕਰਾਂਗੇ 14 ਦਿਨਾਂ ਬਾਅਦ ਮੀਟਿੰਗ ਕਰਾਂਗੇ ਅੱਡ ਅੱਡ ਮੂੰਹ ਹੋ ਜਾਂਦੇ ਨੇ ਅਫਸਰਾ ਨਾਲ ਗੱਲਾਂ ਹੋ ਜਾਂਦੀਆਂ ਨੇ ਲੋਕਾਂ ਦੀ ਕੋਈ ਸੁਣਦਾ ਨਹੀਂ ਜੋ ਤੁਸੀਂ ਦਿਲ ਚ ਲੈ ਕੇ ਆਏ ਹੋ ਐਡਾ ਵੱਡਾ ਹੜ ਆਇਆ ਮੇਰੇ ਵਾਲੀ ਵੀ ਆਇਆ ਸੀ ਮੈਂ ਦੇਖ ਨਹੀਂ ਸਕਿਆ ਮੈਂ ਤੁਹਾਡਾ ਧੰਨਵਾਦ ਆ ਕੱਲੇ ਕੱਲੇ ਬੰਦੇ ਦਾ ਤੁਹਾਡੇ ਦਿਲ ਦੀ ਗੱਲ ਦੱਸੋ ਸਰੂਰ ਦੀ ਕਿ ਠੀਕ ਹੈ ਧਰਨੀ ਆ ਨਾ ਭਵੰਤਮਨ ਦੀ ਹੱਥ ਖੜੇ ਕਰ ਦਿਓ ਕੱਲਾ ਕੱਲਾ ਬੰਦਾ ਫੇਰ ਹੱਲ ਹੋਣਾ ਨਹੀਂ ਆਈ ਹੋਈ ਚੱਲੂ ਇੱਥੇ ਹਾਂ ਕਰ ਲੋ ਇੱਥੇ ਹਾਂ ਕਰ ਲੋ ਉਹ ਅੰਦਰ ਬੈਠਾ ਸੁਣੀ ਜੋ ਹੋਰ ਪਰਚੇ ਪਾਈ ਜਾਣਗੇ ਸਦੀਪ ਭਵੰਤਮਾਨ ਦੀ ਕੋਠੀ ਕੇਰੋ ਮੈਂ ਭਾਨੇ ਦੀ ਪੂਰੀ ਟੀਮ ਨੂੰ ਬੇਨਤੀ ਕਰਦਾ ਕਿ ਉਹ ਇਸ ਗੱਲ ਤੇ ਗੌਰ ਕਰਨ ਖਿਆਲ ਰੱਖਣ ਬਿਨਾਂ ਸ਼ਰਤਾਂ ਲਿਆ ਆਕਰਾ ਕੇ ਲਿਆਉਣ ਭਾਨਾ ਕੇ ਲਾਦੇ ਘਰ ਵਾਸਤੇ ਲੜਦਾ ਸੀ ਕਰੋੜਾ ਰੁਪਇਆ ਪਵਾ ਗਿਆ ਗੱਲਾਂ ਰੇਖ ਬਣਾਉਂਦੇ ਆ ਕਿ ਚੇਨੀ ਪੱਟੀ ਸਕਾਰਪੀਓ ਤੇ ਮਰਦ ਹਾ ਦਾ ਨਾਰਾ ਮਾਰਦੇ ਹੁੰਦੇ ਨੇ ਮੈਨੂੰ ਸਿੱਟ ਦਿਓ ਮਰਵਾ ਦਿਓ ਗੋਲੀ ਮਰਵਾ ਦਿਓ ਮੈਂ ਨਹੀਂ ਚੁੱਪ ਕਰਦਾ ਨਾ ਭਾਨਾ ਵੀ ਨਹੀਂ ਦਾਬਣਾ ਪਰ ਸਮਝੌਤਾਕਾਰੀ ਲੋਕ ਸਮਝੌਤਾ ਕਰ ਜਾਂਦੇ ਨੇ ਸੋ ਆਪਾਂ ਨੂੰ ਡਟ ਕੇ ਭਾਨੇ ਦਾ ਸਾਹ ਦੇਣਾ ਚਾਹੀਦਾ ਭਾਨੇ ਦੇ ਪਰਿਵਾਰ ਦਾ ਸਾਹ ਦੇਣਾ ਚਾਹੀਦਾ ਜਿੰਨਾ ਛੇਤੀ ਆਪਾਂ ਗਰਮਤ ਰਹਾਂਗੇ ਹਣ ਆਪਾ ਬੈਲ ਕਹ ਬੋਲਦੇ ਨਹੀਂ ਅਮਰਤਪਾਲ ਵੇਲੀ ਚੁੱਪ ਕਰਕੇ ਬਾਈ ਦੀਪ ਸਿੱਧੂ ਰੋਂਦਾ ਰਿਹਾ ਸੁਣਿਆ ਨਹੀਂ ਜੇ ਬਾਈ ਸਿੱਧੂ ਵੇਲੇ ਉਹਦੀ ਗੱਲ ਸੁਣੀ ਹੁੰਦੀ ਯਾਰ ਹੁਣ ਮੈਨੂੰ ਦੱਸੋ ਅੱਤ ਖੜੇ ਕਰਕੇ ਦੀਪ ਜਿੰਦੂ ਗਦਾਸ ਕੇ ਜੋਲਾ ਸੀ ਜੋਲਾ ਸੀ ਜੋਲਾ ਸੀ ਹਜ਼ਾਰ ਦੀਪ ਜਗਾ ਗਿਆ ਸੋ ਮੈਂ ਮਾਫੀ ਚਾਹਣਾ ਮੈਥੋਂ ਭਾਵਕੋ ਕੇ ਸੱਚ ਬੋਲਿਆ ਜਾਂਦਾ ਕਿਉਂਕਿ ਮੈਨੂੰ ਲੱਖਾਂ ਫੋਨ ਆਏ ਸੀ ਮੈਂ ਸਾਰੀ ਸਿੱਖ ਸੰਗਤ ਨੂੰ ਜੋ ਮੇਰੇ ਨਾਲ ਵਾਅਦੇ ਕਰਕੇ ਆਏ ਸੀ ਸਾਡੇ ਬੰਦੀ ਸਿੰਘ ਰਿਹਾ ਕਰੋ 27-27 ਸਾਲਾਂ ਤੋਂ ਸਾਡੇ ਭਾਈ ਮੈਂ ਪੂਰੀ ਟੀਮ ਨੂੰ ਭਾਨੇ ਸਿੱਧੂ ਜੀ ਲੱਖੇ ਨੂੰ ਕਹਿਣਾ ਹੈ ਸਪੈਸ਼ਲ ਵੀ ਭਾਈ ਖੁਦ ਖੁਦ ਮੋਨੋਰੇਟ ਕਰੋ ਇਹਨੂੰ ਜਿੰਨੀ ਛੇਤੀ ਹੋਵਗੇ ਬਿਨਾਂ ਸ਼ਰਤਾਂ ਤੋਂ ਰਿਹਾ ਕਰਕੇ ਲਿਆਓ ਮੈਂ ਕੋਈ ਬਿਨਾਂ ਸ਼ਰਤੋਂ ਦਰਿਆ ਨਹੀਂ ਹੋਇਆ ਭਰਾਵੋ ਮੈਨੂੰ ਪੁੱਛੋ ਆ ਕੇ ਮੈਂ ਦੱਸੂ ਮੇਰੇ ਤੇ ਚਾਰ ਹੋਰ ਪਏ ਨੇ ਮੇਰੇ ਪਰਚੇ ਹਜੇ ਕੈਂਸਲ ਨਹੀਂ ਹੋਇਆ ਮੈਂ ਤਰੀਕਾਂ ਬੁਖਤਦਾ ਸੱਤ ਤਰੀਕਾਂ ਮੇਰੇ ਨਾਲ ਮਾਣ ਆ ਆ ਬੈਠਾ ਪੁੱਛ ਲੋ ਆ ਗਰਦੀਪ ਚਨੀ ਵਾਲਾ ਉਹ ਪਟਵਾਰੀ ਉਹ ਸੁੱਖੀ ਉਹ ਆਕਾਸ਼ਦੀਪੋਰੇ ਜਿੰਨੇ ਮੇਰੀ ਟੀਮ ਆਈ ਗੰਗਾ ਨਗਰ ਰਾਜਸਥਾਨ ਜਗਰਾਓ ਮੇਰੇ ਕਹੇ ਤੋਂ ਜੈ ਤੋਤਮੇ ਨਾਂ ਨਹੀਂ ਲੈ ਸਕਦਾ ਇਕੱਲੇ ਇਕੱਲੇ ਬੰਦੇ ਦਾ ਮੈਂ ਸਭ ਦਾ ਧੰਨਵਾਦ ਦਿਆਂ ਬਾਈ ਬਣ ਕੇ ਯਾਰ ਕਿਉਂਕਿ ਇਹ ਸਾਂਝਾ ਕੰਮ ਹੈ ਹੁਣ ਗੁੱਸਾ ਨਾ ਕਰਿਆ ਕਰੋ ਮੈਂ ਆਪਣੀ ਟੀਮ ਦੇ ਨਾਂ ਤੇ ਐਂਟੀ ਡਰਗ ਟਾਸਕ ਫੋਰਸ ਜਿੰਦਾਬਾਦ ਜਿੰਦਾਬਾਦ ਬਾਨਾ ਸੀ ਤੂੰ ਜਿੰਦਾਬਾਦ ਜਿੰਦਾਬਾਦ ਚਾੜੂ ਦਾ ਟੀਲਾ ਟੀਲਾ ਕਰ ਦਾਂਗੇ ਮੈਨੂੰ ਨਾਰੇ ਵੀ ਨਹੀਂ ਲਾਉਣੇ ਆ ਰਹੇ ਯਾਰ ਸੋ ਆਪਾਂ ਤਾਂ ਬੁਲਾਵਾਂਗੇ ਬੋਲੇ ਸੋਨਿਆ ਸਿੱਕੀ ਜੀਤਕਾਰ ਰਾਜ ਕਰੇਗਾ ਬੋਲੇ ਜਿਹੜੇ ਮੈਨੂੰ ਕਹਿੰਦੇ ਸੀ ਤੇ ਰਿਸ਼ਤੇ ਤੋਂ ਅਮਰਤਪਾਲ ਦੀ ਗੱਲ ਨੂੰ ਮੈਂ ਅੰਦਰ ਸੀ ਭਾਈ ਸੌਰੀ ਆਪਣੇ ਦਿਲ 'ਚ ਸਿੱਖੀ ਆ ਭਰਾਵੋ ਸੋ ਹੁਣ ਮੈਂ ਨਹੀਂ ਬੋਲਦਾ ਮਾਫੀ ਸੋ ਬੋਲੇ ਸੋਨਿਹਾਲ ਧੰਨਵਾਦ ਪ੍ਰਵਿੰਦਰ ਸਿੰਘ